ਕਿੰਨਾ ਦੱਸਿਆ ਹਾਜ਼ਰ ਮਨੀ?
ਪੰਦਰਾਂ ਕਿਲੋ ਸਟਾਰਟਿੰਗ ਹੋ ਗਈ ਆ, ਵੀਹ ਕਿਲੋ ਕੱਟੀ ਦੁੱਧ ਚਵਾਊ ਜਿੰਨੇ ਆ ਦੇ ਲੇਵੇ ਦੀ ਚੜਾਈ।
ਠੀਕ ਹੈ ਗੱਲ। ਪੰਦਰਾਂ ਪੰਦਰਾਂ ਕਿਲੋ ਦੋਨੇ ਕੱਟੀਆਂ ਬਾਈ ਕਹਿੰਦਾ ਚਵਾ ਜਾਣਗੀਆਂ, ਚਾਰ ਚਾਰ ਦੰਦ ਆ ਗਈਆਂ। ਸੂਆ ਪਹਿਲਾ, ਇੱਕ ਨੰਬਰ ਵਾਲੀ ਨਾਲ ਮੇਲ ਕਾਫ, ਇਹਦੇ ਨਾਲ ਫੀਮੇਲ ਕਾਫ। ਉਹ ਦੰਦੋਂ ਬਾਈ ਕਹਿੰਦਾ ਰਹੂਗੀ ਛਿੱਗੀ ਤੇ ਸਤਾਰਾਂ ਦੇ ਲਗਭਗ ਅੱਜ ਇਹਦੇ ਕੋਲ ਹਾਜ਼ਰ ਦੁੱਧ ਆ ਗਿਆ।
ਤਿਆਰ ਹੈ, ਹਾਂਜੀ।
ਲੈ ਸੱਜਣੋ, ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੇ ਨਾ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ ਚ ਨਾ ਝੋਟੀਆਂ ਅੱਠ ਪਹੁੰਚੀਆਂ ਪਈਆਂ, ਟੌਪ ਤੋਂ ਟੌਪ, ਕਮਾਲ ਤੋਂ ਕਮਾਲ ਦੀਆਂ ਰਹਿਣਗੀਆਂ। ਦਿਲ ਥਾਮ ਕੇ ਦੇਖਣ ਵਾਲੀ ਵੀਡੀਓ ਲੱਗਿਆ ਮੰਨ ਲਓ ਅੱਜ ਤੁਹਾਨੂੰ ਦਿਖਾਉਣਾ। ਜਿਹੜੇ ਸੱਜਣ ਨੇ, ਮੈਂ ਇਹ ਕਹੂੰਗਾ ਨਾ ਵੀ ਘਰੇ ਕਦੇ ਵੀ ਪਸ਼ੂ ਨਹੀਂ ਰੱਖਿਆ, ਜੇ ਉਹ ਸੱਜਣ ਸਾਰੀ ਵੀਡੀਓ ਧਿਆਨ ਨਾਲ ਦੇਖ ਲੂਗਾ ਨਾ, ਉਹਨੂੰ ਸ਼ੌਂਕ ਪੈਦਾ ਕਰ ਦੇਣਗੀਆਂ। ਇਦਾਂ ਦੇ ਪਸ਼ੂ ਲੱਗਿਆ ਦਿਖਾਉਣਾ। ਬਾਕੀ ਡਿਟੇਲ ਬਾਈ ਤੋਂ ਪੁੱਛ ਲਾਂਗੇ, ਗੱਲਬਾਤ ਸਾਰੀ ਬਾਈ ਨਾਲ ਕਰਾ ਦਾਂਗੇ। ਆ ਜਾ ਮਣੀ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਸਵਾਗਤ ਕੀਤਾ ਜਾਂਦਾ ਚਰਨ ਸਿੰਘ ਡੇਅਰੀ ਫਾਰਮ ਤੇ।
ਹੋਰ ਕਿਵੇਂ ਆ? ਚੜ੍ਹਦੀ ਕਲਾ।
ਵਾਹਿਗੁਰੂ ਦੀਆਂ ਮਿਹਰਾਂ ਜੀ।
ਅੱਜ ਚਿੱਬ ਕੱਢੇ ਪਏ ਬਾਈ ਨੇ।
ਮੈਂ ਕਿਹਾ ਜੀ ਮਾੜੇ ਜਿਹਾ ਵੀਡੀਓ ਸਾਰੀ ਬਾਈ ਸਾਰੀ ਦੇਖ ਕੇ ਫਿਰ ਮੇਰੇ ਨਾਲ ਗੱਲ ਕਰ ਲਓ,
ਠੀਕ ਹੈ ਗੱਲ ਆ। ਸਾਰੀ ਵੀਡੀਓ ਜ਼ਰੂਰ ਦੇਖ ਲਿਓ, ਅੱਜ ਤੱਕ ਆਪਾਂ ਨੇ ਕਦੇ ਬੇਨਤੀ ਨਹੀਂ ਕਰੀ।
ਤੇ ਮੁੱਲ ਵੀ ਜਾਇਜ਼ ਜਾਇਜ਼ ਵੀ ਆ ਤੇ ਜਾਇਜ਼ ਤੋਂ ਬਿਨਾਂ ਵੀ ਆ, ਸਿਰਾ ਮਿਲੂਗਾ।
ਕੰਮ ਸਿਰਾ ਕੰਮ ਸਿਰਾ ਮਿਲੂ ਹਨਾ।
ਅੱਜ ਝੋਟੀ ਪੰਜ ਲੱਖ ਦੀ ਵੀ ਸੇਲ ਕੀਤੀ ਆ।
ਠੀਕ ਹੈ, ਆ ਮੁੱਲ ਉਹੀ ਗੱਲ ਆ ਵੀ ਕੁਆਲਿਟੀ ਦੇ ਹਿਸਾਬ ਦਾ ਰਹੂਗਾ।
ਹਾਂਜੀ ਹਾਂਜੀ ਹਾਂਜੀ।
ਨੰਬਰ ਬੋਲ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ
ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ।
ਤੇ ਜ਼ਿਲ੍ਹਾ ਜ਼ਿਲ੍ਹਾ ਜੀ।
ਮਾਲਵੇ ਵਾਲਿਆਂ ਨੂੰ ਇਹ ਮੰਨ ਲਓ ਵੀ ਸਤਲੁਜ ਟੱਪ ਕੇ ਆਉਣਾ ਪਊਗਾ।
ਉਹ ਝੋਟੀ ਕੋਟਲੇ ਵੀ ਆਊਗੀ ਜਿਹੜੀ ਆ, ਜਿਹੜੀ ਸੇਲ ਹੋਈ ਆ
ਓਕੇ, ਕੋਟੜਾ ਕਲਾਂ ਮੇਲੇ ਤੇ ਉੱਥੋਂ ਵੀ ਫਿਲਮਾਵਾਂਗੇ ਉਹਨੂੰ।
ਮੇਲੇ 'ਚ।
ਤੇ ਸ਼ੁਰੂਆਤ ਆਇਆ ਲੱਭੀ ਫਿਰ ਇੱਕ ਨੰਬਰ ਵਾਲੀ ਤੇ ਲਿਆ
ਹਾਂ, ਤੇ ਸਪੈਸ਼ਲ ਦੱਸਾਂਗੇ ਵੀ ਚਰਨ ਸਿੰਘ ਡੇਅਰੀ ਫਾਰਮ ਤੋਂ ਵਿਕ ਕੇ ਗਈ
ਆ ਆ ਜਾ ਲੈ ਔਰਲੇ ਬੰਨੇ ਚੋਬਰ ਵੀ ਐਨ ਖੜਾ ਤਣਿਆ, ਇੱਕ ਨੰਬਰ ਦੀ ਤੋਹਫਾ ਲਾਤਾ ਜਮੇ ਸਿਰ ਹੀ ਹੈ ਨਾ।
ਬਾਈ। ਐ ਪਿਓਰ ਚਾਰ ਦੰਦ ਇਹ ਕਹਿਣ ਵਾਲੇ।
ਤੋਰ ਇਧਰਲੇ ਬੰਨੇ। ਠੀਕ ਆ ਗੱਲ।
ਆ ਜਾ ਲਾਗੇ,
ਆ ਜਾ ਆ ਜਾ ਆ ਜਾ, ਕਰਾ ਦੇ ਕਰਾ ਦੇ ਚੈੱਕ, ਪਰੇਸ਼ਾਨ ਨਾ ਕਰ ਜਾਦੇ।
ਆ ਦੇ ਆ ਦੇ।
ਤੇ ਆ ਆ ਆ ਖੜੇ ਨੇ ਸਾਈਡ ਵਾਲੇ ਹਨਾ, ਆ ਲੈ ਚੱਲ ਉਧਰਲੇ ਬੰਨੇ। ਬਾਕੀ ਤਸੱਲੀ ਦਾ ਤੁਹਾਡਾ ਫਰਜ਼ ਆ, ਦਿਖਾਉਣਾ ਸਾਡਾ ਕੰਮ ਆ। ਸੂਆ ਬਣੀ ਇਹਦਾ ਸੂਆ ਪਹਿਲਾ ਤੇ ਥੋੜੀ ਜਿਹੀ ਬਾਦੀ ਕਰੀ ਜਾਂਦੀ ਆ ਥਣਾ ਨੂੰ ਹਨਾ।
ਪਹਿਲਾ ਜੀ ਵਧੀਆ ਭਲਾ ਪਿਓਰ ਪਲੂਣ ਆ ਜੀ।
ਠੀਕ ਆ ਗੱਲ। ਤੇ ਕੁਆਲਿਟੀ ਸਿਰਾ ਰਹੂਗੀ ਪੂਰੀ ਫੁੱਲ।
ਹਾਂਜੀ, ਸੂ ਹੈਗਾ ਦਸਾਂ ਗਿਆਰਾਂ ਦਿਨ ਦਾ
ਕਿੰਨੇ ਦਿਨ ਦਾ ਸੂਆ? ਦਸਾਂ ਗਿਆਰਾਂ ਦਿਨਾਂ ਦਾ। ਬੱਚਾ ਕੀ ਅਮਨੀ ਨਾਲ ਇਹਦੇ?
ਕੱਟਾ ਜੀ,
ਨਾਲ ਮੇਲ ਕਾਫ ਤੇ ਚਵਾਈ ਦੀ ਕਿੱਦਾਂ ਰਹੂਗੀ?
ਐਨ ਸੌ ਦੀ ਸੌ।
ਸਿਰਾ, ਕਿਉਂਕਿ ਪੁੱਛਣਾ ਮੇਰਾ ਫਰਜ਼ ਬਣਦਾ, ਉਹ ਹੱਥ ਲਾਉਣ ਦੀ ਲੋੜ ਪੈਂਦੀ ਨਹੀਂ।
ਮੇਰਾ ਦੱਸਣ ਦਾ ਫਰਜ਼, ਮੇਰਾ ਦੱਸਣ ਦਾ ਫਰਜ਼ ਬਣਦਾ, ਤੁਹਾਡਾ ਪੁੱਛਣ ਦਾ।
ਕਿੰਨਾ ਦੁੱਧ ਹਾਜ਼ਰ ਅੱਜ?
ਪੰਦਰਾਂ ਕਿਲੋ ਕੱਟੀ ਦੁੱਧ ਚਵਾਜੂ, ਚੌਦਾਂ ਤੇਰਾਂ ਚੌਦਾਂ ਕਿਲੋ ਅੱਜ ਮਿਣ ਕੇ ਲੈ ਲੈਣ, ਤੇਰਾਂ ਚੌਦਾਂ ਕਿਲੋ ਅੱਜ ਮਿਣ।
ਕਿੰਨਾ ਮਿਣ ਦਾਂਗੇ ਅੱਜ? ਤੇਰਾਂ ਤੋਂ ਚੌਦਾਂ ਕਿਲੋ ਬਾਈ ਕਹਿੰਦਾ ਅੱਜ ਮੰਨਿਆ ਦਾਂਗੇ।
ਅਗਲਾ ਕਹਿੰਦਾ ਸਤਾਰਾਂ ਕਿਲੋ ਦੇ ਜਿਹਨੂੰ ਮਰਜ਼ੀ ਰੱਸਾ ਫੜਾ ਦੀ, ਸੋਲਾਂ ਦੀ ਆਪਾਂ ਵੀ ਗਾਰੰਟੀ ਦੇ ਦਾਂਗੇ।
ਠੀਕ ਹੈ ਗੱਲ, ਸੋਲਾਂ ਦੀ ਬਾਈ ਕਹਿੰਦਾ ਗਾਰੰਟੀ ਦੇ ਦਾਂਗੇ। ਦੰਦ ਚੈੱਕ ਕਰਾ ਤੇ ਚੌਗੀ ਰਹੂਗੀ। ਤੇ ਇੱਥੇ ਤੋਂ ਲੱਭੀ ਇਹਦੇ ਕੱਦ ਦਾ ਆਈਡੀਆ ਕਰਾ ਦੀ, ਕੱਦ ਵੀ ਚੰਗਾ ਆ ਗਿਆ ਪਹਿਲਾਂ ਦੇ ਹਿਸਾਬ ਨਾਲ। ਤੇ ਜਿਹੜਾ ਰੇਟ ਆ, ਰੇਟ ਰਹੂਗਾ ਮੰਨ ਲਓ ਕੁਆਲਿਟੀ ਦਾ ਹਿਸਾਬ। ਤੇ ਹੁਣ ਹਾਂਜੀ
ਜੇ ਜੋੜਾ ਲਊਗੇ ਬਾਈ, ਚਲੋ ਆਪਾਂ ਪਹਿਲਾਂ ਦੂਜੀ ਤੋਂ ਲਈਏ ਫਿਰ ਕਰ ਲੈਂਦੇ ਆ।
ਠੀਕ ਆ ਗੱਲ। ਤੇ ਹੁਣ ਮਾਰ ਲਾ ਵੀ ਦੋ ਨੰਬਰ ਵਾਲੀ ਦੇ ਕੈਮਰਾ।
ਜੈਡ ਬਲੈਕ
ਤੁਹਾਨੂੰ ਕਿਸੇ ਗੱਲ ਤੋਂ ਕਿਹਾ ਸੀ ਵੀ ਜਿਹੜੇ ਸੱਜਣ ਨੇ ਨਹੀਂ ਪਸ਼ੂ ਰੱਖੇ, ਵੀਡੀਓ ਦੇਖੂਗਾ ਤਾਂ ਸ਼ੌਂਕ ਪਾ ਦੇਣਗੇ।
ਉਹ ਜਿਹਨੇ ਨਾ ਬਾਈ ਦੂਆ ਬੋਲਣਾ ਉਹ ਤੱਕ ਬੋਲੂਗਾ, ਪਰ ਜਿਹਨੂੰ ਪਤਾ ਚਾਹੇ ਫਿਰ ਪਤਾ ਲੱਗ।
ਆ ਪੰਜ ਸੱਤ ਦਾ ਚਾਹੀਦੇ ਵੀ ਨੇ ਫਿਰ ਜੀ ਆਪਣਾ ਵੀ ਨਹੀਂ ਲੱਗਦਾ ਫਿਰ। ਲਿਆ ਚੋਬਰਾ ਕਮਾਲਾ ਉਰਲੇ ਬੰਨੇ, ਕਮਾਲਾ ਕਮਾਲਾ ਕਮਾਲਾ।
ਆ ਲੈ ਆ,
ਕੱਟੀ ਮਗਰ ਕੱਟੀ, ਆਪ ਵੀ ਕਿੰਨੀ ਚੰਗੀ ਹੈ ਤੇ ਮਗਰ ਵੀ ਕੱਟੀ, ਹਾਂ ਡਬਲ ਕੰਮ ਹੋਇਆ ਪਿਆ।
ਨਾਲ ਵੀ ਕੱਟੀ। ਸੂਆ ਪਹਿਲਣ।
ਪਹਿਲਾ ਜੀ ਇਹ ਵੀ ਚਾਰ ਦੰਦ, ਇਹਨੇ ਮੂੰਹ ਨਹੀਂ ਫੜਾਉਣਾ ਜੀ।
ਓਕੇ
ਜਿਹੜਾ ਬਾਈ ਆ ਉਹ ਇੱਥੋਂ ਚਵਾ ਦਿਖਾ ਕੇ ਭੇਜ ਦੇਵਾਂਗੇ।
ਓਕੇ।
ਹਾਂਜੀ
ਜਿਹੜਾ ਸੱਜਣ ਆਊਗਾ ਉਹਦੀ ਬਾਈ ਕਹਿੰਦਾ ਇੱਥੇ ਤਸੱਲੀ ਕਰਾ ਦਾਂਗੇ, ਵੀਡੀਓ 'ਚ ਥੋੜਾ ਜਿਹਾ ਵੀ ਕਰੂਗੀ ਧੱਕਾ ਪਿੱਲਾ ਹਨਾ।
ਹਾਂ, ਉਹ ਕੱਲੀ ਕੱਲੀ ਦਾ ਮੂੰਹ ਫੜਾਂਗੇ, ਟਾਈਮ ਵੱਧ ਲੱਗੂ ਜੀ।
ਠੀਕ ਆ ਗੱਲ। ਦੰਦੋਂ ਇਹ ਵੀ ਚੌਗੀ, ਨੰਬਰ ਦੂਜਾ, ਸੂਆ ਪਹਿਲਾ, ਨਾਲ ਕੱਟੀ। ਕਿੰਨੇ ਦਿਨ ਦੀ ਸੂਈ?
ਸੂਈ ਨੂੰ ਇਹਨੂੰ ਅੱਜ ਤੋਂ ਛੇਵਾਂ ਦਿਨ ਹੀ ਆ।
ਛੇਵਾਂ ਦਿਨ।
ਹਾਂਜੀ, ਤੇਰਾਂ ਕਿਲੋ ਅੱਜ ਬੋਲਿਆ ਸਾਫ ਹੋਈ ਨੂੰ ਆ, ਪੰਦਰਾਂ ਪੰਦਰਾਂ ਕਿਲੋ ਤੀਹ ਕਿਲੋ ਜੋੜਾ ਕੱਟੀਆਂ ਦੋ ਹੀ ਚਵਾ ਦੂੰਗੀਆਂ।
ਓਕੇ, ਹੋ ਜਾ ਸਾਈਡ ਨੂੰ ਫਿਰ, ਤੇ ਇੱਥੋਂ ਮਾਰਦੀ ਕੈਮਰਾ ਲੱਭੀ। ਪੰਦਰਾਂ ਪੰਦਰਾਂ ਕਿਲੋ ਦੋਨੇ ਕੱਟੀਆਂ ਬਾਈ ਕਹਿੰਦਾ ਚਵਾ ਜਾਣਗੀਆਂ, ਚਾਰ ਚਾਰ ਦੰਦ ਆ ਗਈਆਂ। ਸੂਆ ਪਹਿਲਾ, ਇੱਕ ਨੰਬਰ ਵਾਲੀ ਨਾਲ ਮੇਲ ਕਾਫ, ਇਹਦੇ ਨਾਲ ਫੀਮੇਲ ਕਾਫ। ਆਲ ਪੰਜਾਬ ਕਰਾਂਗੇ ਜੋੜੇ ਦੀ ਪਹੁੰਚ।
ਪਹੁੰਚ ਨਹੀਂ ਬਾਈ ਕਰਾਂਗੇ, ਜੇ ਜੋੜਾ ਲਊ ਤਾਂ ਇੱਕੋ ਰੇਟ ਆ, ਜੇ ਜੋੜਾ ਲਊਗੇ ਇੱਕੋ ਰੇਟ ਆ।
ਹਾਂਜੀ, ਥੋੜਾ ਸਾਈਡ ਨੂੰ ਹੋ ਜਾ।
ਜੇ ਅੱਡ ਅੱਡ ਕੋਈ ਵੀ ਮੰਗੂ, ਆਪਣਾ ਥੋੜਾ ਪਿਛਲੀ ਵੀਡੀਓ 'ਚ ਹੋ ਗਿਆ, ਜੇ ਅੱਡ ਅੱਡ ਕੋਈ ਵੀ ਮੰਗੂਗਾ ਫਿਰ ਅੱਡ ਅੱਡ ਰੇਟ ਆ ਜੇ ਰੇਟ ਆ।
ਓਕੇ ਓਕੇ ਓਕੇ। ਜੇ ਕੋਈ ਦੋਨੇ ਲੈਂਦਾ ਫਿਰ ਇੱਕ ਰੇਟ ਦੀ ਹੋ ਜਾਣਗੀਆਂ, ਜੇ ਕੋਈ ਅਲੱਗ-ਅਲੱਗ ਲੈਂਦਾ ਤਾਂ ਉਦਾਂ ਦੇ ਰੇਟ ਦਾ।
ਹਾਂਜੀ,
ਪਹੁੰਚ ਵਾਲਾ ਕਿਵੇਂ ਰਹੂ ਕੰਮ
ਪਹੁੰਚ ਕੱਲ ਮੌਕੇ ਤੇ ਦੇਖ ਲਵਾਂਗੇ ਜੀ, ਕੋਈ ਦੂਰ ਨੇੜੇ ਵਾਲਾ ਮੌਕੇ ਤੇ ਦੇਖ ਲਾਂਗੇ।
ਹੈ? ਠੀਕ ਹੈ ਗੱਲ।
ਹਾਂਜੀ,
ਤੇ ਹੁਣ ਆਇਆ ਲੱਭੀ ਫਿਰ ਤਿੰਨ ਨੰਬਰ ਵਾਲੀ ਦੇ ਲੰਬਾਈ ਲੰਬੂਈ ਕਰਾ ਦੇ ਚੈੱਕ ਝੋਟੀ ਦੇ। ਇੱਥੇ ਤੋਂ ਲਿਆ ਚੋਬਰਾ ਇੱਧਰਲੇ ਬੰਨੇ। ਇਹਦਾ ਸੂਆ ਕਿਹੜਾ ਰਹੂਗਾ ਜੀ?
ਦੂਜਾ ਦੂਜਾ ਸੂਆ
ਸੂਆ ਦੂਜਾ ਤੇ ਫੁੱਲ ਫਿਟਿੰਗ ਵਾਲੀ ਆ ਗਈ, ਤੇ ਨਾਲ ਇਹਦੇ ਵੀ ਕੱਟੀ ਆ ਨਾ, ਨਾਲ ਇਹਦੇ ਵੀ ਕੱਟੀ।
ਕੱਟੀ ਆ ਜੀ।
ਨੰਬਰ ਤੀਜਾ, ਸੂਆ ਦੂਜਾ ਤੇ ਕੁਆਲਿਟੀ ਤੁਹਾਡੇ ਸਾਹਮਣੇ ਆ, ਫੁੱਲ ਫਿਟਿੰਗ ਚ ਆ ਗਈ, ਓਵਰ ਫੈਟ ਨਹੀਂ ਹੈਗੀ ਕਿਤੋਂ ਵੀ।
ਨਾ ਨਾ ਪੂਰਾ ਵੀ ਨਹੀਂ,
ਕਮਾਲ ਆ, ਇੱਥੋਂ ਕਮਾਲ ਆ ਬਾਈ ਚਵਾਈ ਦੀ ਮਣੀ ਐਂਡ।
ਸੌ ਦੀ ਸੌ ਬਾਈ, ਚੋਈ ਨਾ ਕੋਈ ਨਹੀਂ ਬੋਲੀ।
ਠੀਕ ਆ ਗੱਲ, ਜਮਾ ਪੋਲੀ ਚਵਾਈ ਦੀ।
ਹਾਂਜੀ, ਆ ਰੂ ਲੱਗਾ ਪਿਆ।
ਠੀਕ ਆ ਗੱਲ। ਨਾਲ ਕੱਟੀ, ਕਿੰਨੇ ਦਿਨ ਦਾ ਸੂਆ?
ਸੂਆ ਭਾਜੀ ਇਹ ਵੀ ਛੇ ਸੱਤਾਂ ਦਿਨਾਂ ਕੱਟੀ ਮਗਰਿਆ, ਨਾੜੂ ਜਮਾ ਤਾਜ਼ਾ ਟੁੱਟਾਇਆ।
ਓਕੇ।
ਹਾਂਜੀ, ਅੱਜ ਚੌਦਾਂ ਕਿਲੋ ਆ, ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਚਵਾ ਦੂਗੀ ਜੀ।
ਕਿੰਨਾ ਦੁੱਧ ਹਾਜ਼ਰ ਅੱਜ? ਚੌਦਾਂ ਕਿਲੋ ਤਿਆਰ, ਸੋਲਾਂ ਤੋਂ ਸਤਾਰਾਂ ਕਿਲੋ ਬਾਈ ਕਹਿੰਦਾ ਚਵਾ ਕੇ ਦੇ ਦਾਂਗੇ। ਇੱਥੋਂ ਮਾਰ ਦੇ ਕੈਮਰਾ, ਇਹ ਇੱਥੋਂ ਇੱਥੋਂ ਕਰਾ ਦੇ ਤਸੱਲੀ, ਤੇ ਉਰਲੇ ਬੰਨੇ ਲੱਭੀ ਕਰਾ ਦੀ ਸਾਈਡ ਤੋਂ ਤਸੱਲੀ ਜੀ ਵਾਲਾ ਕੰਮ ਕਰਦੇ।
ਬਰੀਕੀਆਂ ਬਹੁਤ ਹੈ ਝੋਟੀ 'ਚ।
ਪੈਂਡਾ ਲੰਬਾ, ਦਿੱਲੀ ਤੋਂ ਲਾਹੌਰ ਵਾਲੀ ਕੰਮ ਹੋ ਜਾਂਦਾ ਜਦੋਂ ਉਰੇ ਆਉਨੇ ਆਪਾਂ ਨਾ।
ਬਸ ਅਗਲਾ ਕਵੇ ਨਾ ਬੱਚੇ ਦੀ ਵੀਡੀਓ ਪਾ ਤੇ ਉਹਦੀ ਵੀਡੀਓ ਪਾ।
ਠੀਕ ਹੈ, ਬੱਚਿਆਂ ਤੇ ਜ਼ਰੂਰ ਮਾਰਦਿਆ ਕਰ ਨਾਲ ਨਾਲ ਕੈਮਰਾ, ਕੱਲੀ ਕੱਲੀ ਦਾ ਬੱਚਾ ਦਿਖਾ ਦਿਆ ਕਰ।
ਹਾਂ, ਅੱਡ ਅੱਡ ਸਾਰੀਆਂ ਦੇ ਬੱਚੇ ਦਿਖਾ ਦੀ।
ਇਹਦਾ ਨੰਬਰ ਰਹੂਗਾ ਤੀਜਾ। ਤੇ ਹੁਣ ਮਾਰਦੇ ਲੱਭੀ ਕੈਮਰਾ ਚਾਰ ਨੰਬਰ ਵਾਲੀ ਤੇ।
ਆ ਬਾਈ ਪੈਠ ਦਿਖਾਈ, ਚਾਰ ਚਾਰ ਨੰਬਰ ਆ ਤੇ ਚੌਗੀ ਹੈਗੀ ਕੱਟੀ।
ਤੁਹਾਨੂੰ ਇਹ ਮੰਨ ਲਓ ਮੰਨ ਲਓ ਜਿੱਦਾਂ ਜਿੱਦਾਂ ਗਾਂਹ ਨੂੰ ਜਾਈ ਜਾਵਾਂਗੇ ਕੰਮ ਟੌਪ ਹੀ ਆਈ ਜਾਊਗਾ।
ਆ ਰਹੀ ਜੈਡ ਬਲੈਕ ਚੌਗੀ ਜੀ।
ਚੌਗੀ ਇਹ ਵੀ ਜਮਾ ਪਿਓਰ। ਆ ਜਾ ਚੋਬਰਾ, ਲੈ ਚਲੋ ਉਤਲੇ ਬੰਨੇ ਦੀ ਕੱਢ ਲਾ। ਸੂਆ ਪਹਿਲਾ, ਸੂਆ ਪਹਿਲਾ ਤੇ ਬੱਚਾ ਕੀ ਆ ਗਿਆ ਨਾਲ?
ਪਹਿਲਾ ਹੀ ਬੜੀ ਬਹੁਤ ਹੈ ਬਾਈ, ਮਗਰ ਕੱਟਾ
ਨਾਲ ਆ ਗਿਆ ਮੇਲ ਕਾਫ, ਤੇ ਕੁਆਲਿਟੀ ਰਹੂਗੀ ਅੱਵਲ ਦਰਜੇ ਦੀ ਕਹਿ ਲਈਏ ਹਨਾ, ਟੌਪ ਦੀ ਜਮਾ।
ਬਾਲ ਜੀ। ਹਾਂਜੀ ਹਾਂਜੀ, ਟੌਪ ਦੀ।
ਕਿੰਨੇ ਦਿਨ ਦਾ ਸੂਆ ਰਹੂਗਾ ਇਹਦਾ?
ਸੂਆ ਭਾਜੀ ਇਹ ਵੀ ਛੇ ਸੱਤਾਂ ਦਿਨਾਂ ਦਾ, ਚੌਦਾਂ ਪੰਦਰਾਂ ਸਟਾਰਟਿੰਗ ਹੋਈ ਆ, ਸਤਾਰਾਂ ਅਠਾਰਾਂ ਕਿਲੋ ਕੱਟੀ ਦੁੱਧ ਵਾਲੇ ਜੀ।
ਚੌਦਾਂ ਕਿਲੋ ਚਵਾ ਦਾਂਗੇ, ਕਿਲੋ ਵੀ ਘਟਾਤਾ ਆਪਾਂ ਨੇ, ਪੰਦਰਾਂ ਤੋਂ ਚੌਦਾਂ ਕਰਤਾ।
ਨਾ ਭਾਜੀ ਸੋਲਾਂ ਕਿਲੋ ਆਰਾਮ ਨਾਲ ਦਵਾਂਗੇ, ਪੀਕ ਲੈਵਲ ਤੇ ਗਈ ਦਾ ਪੂਰੀ ਪੂਰੀ
ਠੀਕ ਆ, ਵੱਡੀ ਫੁੱਲ ਆ ਹਨਾ, ਸ਼ੌਕੀਨ ਪੂਰੀ ਫੁੱਲ। ਇਹਨੂੰ ਇੱਕ ਵਾਰੀ ਹੋਰ ਘੁਮਾ ਦੇ ਯਾਰ, ਇੱਥੋਂ ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ, ਘੁਮਾ ਲਾ। ਇਹ ਇੱਥੋਂ ਇੱਥੇ ਖੜ ਕੇ ਦਿਖਾ ਦੀ ਲੱਭੀ, ਸਾਈਡ ਤੋਂ ਸਾਈਡ ਤੋਂ ਦਿਖਾ ਦੀ, ਫੇਸ ਤੋਂ ਦਿਖਾ ਦੀ, ਉਧਰਲੇ ਬੰਨੇ ਲੈ ਚੱਲ।
ਬਾਈ। ਜਿੰਨਾ ਇਹ ਥਣ ਦਊ ਲੱਗਾ, ਜਿੰਨਾ ਥਣ ਵਧੀਆ ਉਨੀ ਚਵਾਈ ਵਧੀਆ।
ਦੁੱਧ ਵਾਲੀਆਂ ਤਾਂ ਬਿਨਾਂ ਸ਼ੱਕ ਹੈਗੀ ਹੈਗੀਆਂ ਤੇ ਨਾਲ ਨਾਲ ਬਿਊਟੀ ਵਾਲੀਆਂ ਵੀ ਆ ਗਈਆਂ।
ਜੀ ਜੀ ਜੀ
ਉਹੀ ਗੱਲ ਆ ਵੀ ਜਿਵੇਂ ਕਿਸੇ ਸੱਜਣ ਨੇ ਇਹ ਐਤਕੀ ਲੈਣੀ ਆ, ਵੱਡੀ ਰਹੂਗੀ ਪੂਰੀ ਫੁੱਲ।
ਇੱਕ ਨਾ ਮੈਂ ਇੱਕ ਹੋਰ ਬੇਨਤੀ ਕਰਦਾ ਵੀਰ, ਸਾਰੇ ਕਹਿੰਦੇ ਮੰਦਾ ਪੈ ਗਿਆ, ਮੰਦਾ ਪੈ ਗਿਆ।
ਹਾਂਜੀ,
ਮੈਂ ਕਹਿੰਦਾ ਚਲੋ ਮੰਦਾ ਪਿਆ, ਇਦਾਂ ਦੀ ਝੋਟੀ ਕਿਸੇ ਦਾ ਨਹੀਂ ਮੰਦਾ ਪਿਆ।
ਠੀਕ ਆ ਗੱਲ,
ਜਿਹੜੀ ਸੌਆਂ ਚੋਂ ਇੱਕ ਲੱਭ ਕੇ ਲਿਆਉਣੀ, ਹਜ਼ਾਰਾਂ ਚੋਂ ਇੱਕ, ਉਹਦਾ ਕਿੱਥੇ ਮੰਦਾ ਆ?
ਠੀਕ ਆ ਗੱਲ,
ਜੋ ਉਹਦਾ ਤੂੰ ਵੀ ਗਾਹ ਗਿਆ, ਮੈਂ ਵੀ ਗਾਹ ਗਿਆ, ਮੇਰੇ ਤੋਂ ਅਗਲਾ ਵੀ ਗਾਹ ਗਿਆ।
ਠੀਕ ਆ ਗੱਲ,
ਉਹ ਖੋਲਿਆਂ ਦਾ ਮੰਦਾ ਜ਼ਰੂਰ ਹੈਗਾ। ਮੈਨੂੰ ਸੌ ਬੰਦੇ ਦਾ ਰੋਜ਼ ਫੋਨ, ਬਾਈ ਮੰਦਾ ਪੈ ਗਿਆ, ਤੇਰੇ ਰੇਟ ਉਹੀ ਆ।
ਠੀਕ ਆ ਗੱਲ, ਠੀਕ ਆ ਗੱਲ।
ਮੇਰੇ ਰੇਟ ਉਹ ਹੋਣਗੇ ਭਾਜੀ, ਕੁਆਲਿਟੀ ਵੀ ਦੇਖੇ ਅਗਲਾ।
ਆ ਸਾਡੇ ਕੋਲ ਪਸ਼ੂ ਚੰਗਾ ਹੁੰਦਾ ਬਾਈ ਕਹਿੰਦਾ ਤੇ ਰਹਿੰਦਾ ਵੀ ਚੰਗਾ ਹੀ ਆ ਕੰਮ। ਤੇ ਇੱਥੋਂ ਮਾਰਦੀ ਲੱਭੀ, ਨੇੜ ਤੋਂ ਕਰਾ ਦੀ ਚੈੱਕ ਕੇ, ਤੇ ਇੱਥੋਂ ਕਰਾ ਦੀ ਚੈੱਕ।
ਕਹਿੰਦਾ ਵੀ ਆਪਣੇ YouTube ਵਾਲੇ ਦਾ ਤੇ ਮੰਦਾ ਪੈ ਗਿਆ, ਉੱਥੇ ਮੰਦਾ ਪੈ ਗਿਆ, ਇੱਥੇ ਮੰਦਾ।
ਠੀਕ ਆ ਗੱਲ।
ਮੈਂ ਕਿਹਾ ਬਾਈ ਇਦਾਂ ਦੀਆਂ ਝੋਟੀਆਂ ਵੀ ਇੱਕ ਵੀ
ਨਾ ਉਹ ਤਾਂ ਦੋ ਚਾਰ ਦੇ ਉਹੀ ਖੁਰਕ ਹੁੰਦੀ ਆ ਜਿਆਦੇ ਮੰਦਾ ਦੱਸਣ ਦੀ। ਉਦਾਂ ਉਦਾਂ ਹਾਂ
ਹਾਂ, ਉਹ ਬਸ ਜਿਹਨੂੰ ਕੋਈ ਮਤਲਬ ਇਦਾਂ ਦੀਆਂ ਦੇਖੀਆਂ ਨਹੀਂ, ਉਹਨੇ ਮੰਦਾ ਹੀ ਦੱਸਣਾ।
ਹਾਂ ਉਹਨੇ ਤਾਂ ਮੰਦਾ ਹੀ ਦੱਸਣਾ ਕੰਮ। ਇਹਦਾ ਬੱਚਾ ਕਰ ਐ ਇਹਨੂੰ ਮਾੜਾ ਜਿਹਾ ਬੱਚੇ ਤੇ ਮਰਵਾ ਦਿਆ ਕਰ ਕੈਮਰਾ ਨਾਲ ਕਰਦੇ ਕਰਦੇ।
ਆਹ ਦੇ
ਇੱਥੋਂ ਕਿੰਨੇ ਦਿਨ ਦਾ ਸੂਆ ਦੱਸਿਆ ਮਨੀ ਦਾ?
ਇਹ ਛੇ ਸੱਤ ਦਿਨ ਹੋਇਆ, ਚੌਦਾਂ ਕਿਲੋ ਕੱਟੀ ਸਟਾਰਟ ਆ, ਸੋਲਾਂ ਸਤਾਰਾਂ ਕਿਲੋ ਆਰਾਮ ਨਾਲ ਚਵਾਊਗੀ।
ਛੇ ਸੱਤਾਂ ਦਿਨਾਂ ਦੀ ਸੂਈ, ਚੌਦਾਂ ਕਿਲੋ ਤੋਂ ਸਟਾਰਟਿੰਗ ਆ, ਸੋਲਾਂ ਤੋਂ ਸਤਾਰਾਂ ਬਾਈ ਕਹਿੰਦਾ ਨੇ ਚਬਾ ਦੇਣਾ।
ਆਹ ਦੇਖੀ
ਦੰਦੋਂ ਰਹੂਗੀ ਮੰਨ ਲਓ ਚੌਗੀ। ਤੇ ਹੁਣ ਮਾਰ ਅਗਲੇ ਨੰਬਰ ਵਾਲੀ ਤੇ ਆਰਡਰ ਦੀ ਮਾਰ ਕੈਮਰਾ, ਨੰਬਰ ਰਹੂਗਾ ਪੰਜਵਾਂ।
ਪੰਜਵੇਂ ਨੰਬਰ ਤੇ
ਤੇ ਤਸੱਲੀ ਕਰਾ ਪੂਰੀ। ਆ ਗਈ ਜੈਡ ਬਲੈਕ, ਬਰੀਕ ਇੰਨੀ ਗਾ, ਜਿੱਥੇ ਡਾਂਗ ਮਾਰਤੀ ਉੱਥੇ ਲਾਸ ਪਊਗੀ।
ਸ਼ਾਬ, ਇਹ ਸਾਡੇ ਬੰਦਿਆਂ ਦੀ ਗਲਤੀ ਨਾਲ ਵੱਜੀ ਆ ਤੇ ਝੋਟੀ ਬਾਹਲੀ ਚੰਗੀ ਆ।
ਓਕੇ, ਠੀਕ ਆ ਗੱਲ।
ਹਾਂਜੀ,
ਆ ਲੈ ਚੱਲ ਆ ਲੱਭੀ ਗਾਂਹ ਤੋਂ ਦਿਖਾ ਦੀ, ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ। ਸੂਆ ਕਿਹੜਾ ਰਹੂਗੀ ਜੀ ਇਹ?
ਦੂਜਾ ਸੂਆ ਸੋਲਾਂ ਕਿਲੋ ਅੱਜ ਤਿਆਰ ਹੈ, ਅਠਾਰਾਂ ਕਿਲੋ ਝੋਟੀ ਆਰਾਮ ਨਾਲ ਚਵਾ।
ਕਿੰਨੇ ਦਿਨ ਦੀ ਸੂਈ ਹੋਊਗੀ?
ਸੂਈ ਨੂੰ ਹੈਗੇ ਦਸ ਦਿਨ ਸੂਈ ਨੂੰ।
ਦਸ ਦਿਨ। ਨਾਲ ਕੱਟਾ ਇਹਦੇ ਕਹਿ ਲਈਏ ਮੇਲ ਕਾਫ ਆ।
ਹਾਂਜੀ, ਥੋੜਾ ਬੱਚੇ ਦਾ ਕਰਦੀ ਆ ਇੱਕ ਦੁਬਾਰਾ ਦੁਬਾਰਾ ਘੁਮਾ ਦੇ।
ਲਿਆ ਲਿਆ ਕੋਈ ਨਹੀਂ, ਇੱਥੋਂ ਘੁਮਾ ਦੇ ਇੱਕ ਵਾਰੀ। ਚਬਾਈ ਦੀ ਕਿਵੇਂ ਰਹੂਗੀ?
ਆ ਸੌ ਦੀ ਸੌ ਬਾਈ।
ਪੂਰੀ ਸੌ ਦੀ ਸੌ ਜਮੇ, ਜਿੱਦਾਂ ਦਾ ਥਾਣਾ ਉਦਾਂ ਦੀ ਚਬਾਈ।
ਹਾਂਜੀ, ਉਦਾਂ ਨਹੀਂ ਚਵਾਈ।
ਕਿੰਨਾ ਦੁੱਧ ਚਵਾ ਦੂਗੀ?
ਇਹ ਮੈਂ ਨਾ ਚੋਈ ਹੋਈ ਆ ਥੋੜੀ, ਗਾਹਕ ਆਏ ਸੀ, ਆਪਣਾ ਸੌਦਾ ਨਹੀਂ ਬਣਿਆ, ਚੱਲ ਗਏ ਗਾਹਕ।
ਓਕੇ,
ਤੇ ਮੈਂ ਦੋ ਤਿੰਨ ਕਿਲੋ ਚੋਈ ਆ, ਆ ਅਠਾਰਾਂ ਕਿਲੋ ਆਰਾਮ ਨਾਲ ਫੜ ਕੇ ਲੈ ਜੂ ਅਗਲਾ।
ਪੀਕ ਲੈਵਲ ਤੇ ਕਿੰਨਾ ਚਵਾ ਦੂਗੀ? ਆ ਮੈਲੇ ਮੂਲੇ ਚੱਲੂਗੀ?
ਹਾਂ ਚੱਲੂਗੀ
ਠੀਕ ਆ ਗੱਲ, ਮੈਲੇ ਚੱਲਣ ਦੀ ਗਾਰੰਟੀ ਰਹੂਗੀ।
ਜੀ। ਜੀ
ਸੋਲਾਂ ਕਿਲੋ ਅੱਜ ਜਿਹੜਾ ਮਰਜ਼ੀ ਭਰਾ ਜੇ ਟਾਈਮੋ ਟਾਈਮ ਆਪਾਂ ਤਸੱਲੀ ਕਰਾ ਦਾਂਗੇ।
ਕਰਾ ਦਾਂਗੇ ਜੀ, ਲੈ ਆਵੇ ਜੀ।
ਕੰਡਾ ਚਾਹੇ ਆਪਣਾ ਲਿਆਵੇ ਹਨਾ, ਪੈਮਾਨਾ ਸਾਰਾ ਆਪਣਾ ਲਿਆਵੇ, ਤੋਲਣ ਵਾਲਾ ਕੋਈ ਸੀਨ ਨਹੀਂ।
ਜੀ
ਤੇ ਬਾਡੀ ਕਰਾ ਦੀ ਲੱਭੀ ਚੈੱਕ, ਤੇ ਇੱਕ ਇਹਦਾ ਕੱਦ ਦਾ ਆਈਡੀਆ ਕਰਾ ਦੀ ਥੋੜਾ ਜਿਹਾ। ਇੱਕ ਦੋ ਮਈਆਂ ਰਹਿ ਗਈਆਂ, ਮੈਂ ਤੁਹਾਨੂੰ ਦਿਖਾਇਆ ਨਹੀਂ ਨਾਲ ਖੜ ਕੇ। ਤੇ ਚੜਾਈ ਚੜੂਈ ਚੰਗੀ ਆ ਹਨਾ।
ਬਸ ਇੱਕ ਹੋਰ ਜਹਾਜ਼ ਆਉਣਾ ਆਪਣੇ।
ਹਾਂ, ਤੇ ਸਾਫ ਸੁਥਰੀ ਆ ਗਈ ਪੂਰੀ ਫੁੱਲ। ਇੱਥੋਂ ਇੱਥੋਂ ਮਾਰਦੀ ਕੈਮਰਾ, ਫੋਰ ਬਾਈ ਫੋਰ ਵਾਲਾ ਕੰਮ ਹੀ ਆ। ਨੰਬਰ ਇਹਦਾ ਮਣੀ ਪੰਜਵਾਂ ਰਹੂਗਾ, ਨਾਲ ਮੇਲ ਕਾਫ ਹਨਾ।
ਹਾਂਜੀ, ਛੇ ਛੇਵੇਂ ਦੇ ਕੱਟੀ ਫੇਰ ਬਲੂਨ ਆ ਗਈ।
ਤੇ ਛੇਵੇਂ ਤੇ ਫੇਰ ਮਾਰਦੇ ਕੈਮਰਾ। ਭਲੂਣਾ ਮੈਂ ਕਹਿੰਦਾ ਆਪਾਂ ਇਕੱਠੀ ਕਰ ਦਿੰਦੇ। ਚਾਰ ਕਿੰਨੀਆਂ ਭਲੂਣਾ ਅੱਜ? ਚਾਰ ਨੇ,
ਇਹ ਇੱਕ ਦੋ ਤਿੰਨ ਚਾਰ ਪੰਜ ਆ।
ਦੋ ਤਿੰਨ ਤੇ ਪੰਜ ਨੇ ਪਹਿਲੇ ਸੂਏ।
ਹਾਂ, ਤੇ ਇਹ ਵੀ ਕੱਟੀ ਬੋਲਿਆਂ ਸਾਫ ਆ,
ਆ ਜਾ ਆ ਜਾ ਲਿਆ, ਆ ਜਾ ਚੋਬਰਾ ਲਿਆ, ਉਰਲੇ ਬੰਨੇ ਲਿਆ। ਬੋਲੇ ਚੋਂ ਸਾਫ ਆ, ਕੱਦ ਪੂਰਾ ਵੱਡਾ। ਤੇ ਦੰਦੋਂ ਕਿੱਦਾਂ ਰਹੂਗੀ ਜੀ?
ਚੌਗੀ ਤੇ ਮਗਰ ਵੀ ਕੱਟੀ।
ਚਾਰ ਦੰਦ, ਨਾਲ ਕੱਟੀ ਇਹਦੇ ਆ, ਨਾਲ ਆ ਗਈ ਫੀਮੇਲ ਕਾਫ।
ਹਾਂਜੀ ਯਾਰ, ਬੱਚਾ ਬੜਾ ਚੰਗਾ।
ਤੇ ਜਿਸ ਤਰ੍ਹਾਂ ਤੁਹਾਨੂੰ ਦੱਸਦਾ ਹੁੰਦਾ, ਪਹਿਲਣਾ ਤੇ ਦੂਜਣਾ ਅੱਗੇ ਜਾ ਕੇ ਵੱਧਦੀਆਂ ਰਹਿੰਦੀਆਂ।
ਬਸ ਭਾਜੀ ਆਪਾਂ ਜ਼ਿਆਦਾ ਪਲੂਣ ਕੱਟੀ ਲੈਂਦੇ ਆ ਗਾਹਾਂ, ਜਿੱਦਾਂ ਅਗਲਾ ਦੋ ਸੂਏ ਪੀ ਕੇ ਫੇਰ ਵੀ ਵਿਕਦੀ ਆ।
ਠੀਕ ਆ ਜੀ। ਕਿੰਨੇ ਦਿਨ ਦਾ ਸੂਆ ਇਹਦਾ?
ਸੂਆ ਬੋਲਿਆਂ ਸਾਫ ਆ, ਪੰਜਵਾਂ ਦੇਣਾ।
ਕਿੰਨੀ ਬੌਲੀ ਹੋਊਗੀ ਅੱਜ?
ਤੇਰਾਂ ਚੌਦਾਂ ਕਿਲੋ ਸਟਾਰਟਿੰਗ ਹੋਈ ਆ, ਅਠਾਰਾਂ ਕਿਲੋ ਆਰਾਮ ਨਾਲ ਚਵਾ ਦੇਗੀ।
ਡੰਗ ਤੋਂ ਡੰਗ। ਠੀਕ ਆ ਗੱਲ।
ਤੇ ਉਦਾਂ ਠੰਡੀ ਆ ਸੁਭਾਅ ਦੀ ਨਾ ਆ, ਤੁਰਦੀ ਦਾ ਟਿਕਾ ਕੇ ਆ ਪੂਰਾ।
ਹਾਂਜੀ ਹਾਂਜੀ, ਬਾਹਲੀ ਠੰਡੀ ਆ।
ਤੇ ਚਵਾਈ ਦੀ ਕਿੱਦਾਂ ਜੀ?
ਜੀ, ਸੌ ਦੀ ਸੌ ਬਾਈ ਜੀ।
ਸੌ ਨੰਬਰ ਹੀ ਜਮਾ। ਤੇ ਬਾਕੀ ਥਣ ਦਾ ਸਾਈਜ਼ ਵੀ ਦੱਸਦਾ ਨਾ।
ਬੱਚਾ ਦਿਖਾ ਦੀ ਬਾਈ,
ਇੱਕ ਲੱਭੀ ਤਰਨੋਂ ਲੱਭੀ ਬੱਚਾ ਜ਼ਰੂਰ ਦਿਖਾ ਦਿਆ ਕਰ। ਆਹ ਕੱਟੀ ਆ ਗਈ ਨਾਲ ਇਹਦੇ, ਤੇ ਆਹ ਕੱਟੀ ਤੇ ਮਾਰਦੇ, ਕਿਉਂਕਿ ਪੈਰਾਂ ਤੋਂ ਹਜੇ ਨਾ ਪ੍ਰੋਪਰ ਜੰਮ ਕੇ ਖੜਦੀ ਵੀ ਨਹੀਂ।
ਆ ਜਮਾਂ ਹੀ ਤਾਜ਼ੀ ਸੂਈ ਆ। ਹਾਂਜੀ,
ਤਸੱਲੀ ਕਰਾਉਣ ਦਾ ਫਰਜ਼ ਆ ਕਿਸੇ ਸੱਜਣ ਨੇ ਆਨਲਾਈਨ ਆ, ਪਰੇਸ਼ਾਨ ਨਾ ਕਰ, ਪਰੇਸ਼ਾਨ ਨਾ ਕਰ।
ਇਹ ਨਾ ਬਾਈ ਆਪਾਂ ਬੋਲਿਆਂ ਸਾਹਿਬ ਜਿਆਦੀਆਂ ਤਾਂ ਲੈਂਦੇ ਆ, ਅਗਲੇ ਮੈਂ ਦਸ ਦਿਨ ਵੀਕ ਲੈਵਲ ਤੇ ਨਾਲੇ ਚੱਲ ਜਾਂਦੀ, ਨਾਲੇ ਅਗਲੇ ਘਰ ਜਾ ਕੇ ਦਿਲ ਲਾ ਲੈਂਦੀ।
ਤੇ ਇੱਥੋਂ ਠੀਕ ਹੈ, ਤੇ ਇਧਰੋਂ ਸਾਈਡ ਤੋਂ ਕਰਾ ਦੀ ਚੈੱਕ। ਲੈ ਹੋ ਜਾ ਚੁੱਪਰਾ ਬੰਨੇ ਮਾੜਾ ਜਾ, ਇੱਥੋਂ ਕਰਾ ਦੀ ਚੈੱਕ। ਤੇਰਾਂ ਕਿਲੋ ਤੋਂ ਸਟਾਰਟਿੰਗ ਹੈ, ਨਾਲ ਕੱਟੀ, ਦੰਦੋਂ ਰਹੂਗੀ ਚੌਗੀ।
ਸਟਾਰਟਿੰਗ
ਤੇ ਇੱਥੇ ਹੀ ਘੁੰਮ ਕੇ ਦਿਖਾ ਦੇ ਹੁਣ,
ਬਾਈ, ਪਹਿਲਾਂ ਇੱਦੇ ਝੋਟੀ ਦਿਖਾਈ, ਅਸੀਂ ਵੀ ਲੈਨੇ ਮਾਲ, ਪਰ ਦੇਖ ਕੱਦ ਚੋਬਰ ਤੋਂ ਵੀ ਟੱਪਦੀ ਆ,
ਦਿਖਾ ਦੇ। ਠੀਕ ਹੈ, ਠੀਕ ਹੈ ਗੱਲ। ਕੱਦ ਵੀ ਫੁੱਲ ਹੈ ਤੇ ਲੰਬੀ ਵੀ ਫੁੱਲ ਹੈ, ਛਾਂਟਵੀਂ ਆ ਗਈ ਜਮਾ ਹਨਾ।
ਫੁੱਲ ਹੈ।
ਜਿਵੇਂ ਜਿਵੇਂ ਮੋਹਰਾ ਦੇ ਕਹਿੰਦੇ ਨੇ।
ਹਾਂਜੀ, ਬਰੀਕ
ਫੇਸ ਕਰੀ ਉਰਲੇ ਬੰਨੇ, ਆ ਫੇਸ ਤੇ ਮਾਰੀ ਲੱਭੀ ਕੈਮਰਾ, ਕਰੀ ਕਰੀ ਮੂੰਹ ਕਰ ਦੇ ਉਰਲੇ ਬੰਨੇ।
ਆ ਫੇਰ
ਇਹ ਇੱਥੋਂ ਕਰ ਦੇ ਉੱਪਰ, ਥੋੜਾ ਢਿੱਲਾ ਛੱਡ ਦੇ ਰੱਸਾ ਇੱਥੋਂ।
ਪਿਓਰ ਛਿੱਗੀ ਆ।
ਜਿਵੇਂ ਭਰਾ ਕਹਿੰਦੇ ਨਾ ਵੀ ਆ ਸਿੰਗ ਆ ਜਿਹੜਾ ਮੱਥੇ ਤੋਂ ਉੱਚਾ ਜਾਣਾ ਚਾਹੀਦਾ ਹਲਕਾ ਜਿਹਾ ਹਨਾ।
ਹਾਂਜੀ ਹਾਂਜੀ ਹਾਂਜੀ,
ਆ ਜਾ ਲੈ ਆ ਇਧਰਲੇ ਬੰਨੇ ਲੈ ਆ। ਦੰਦੋਂ ਕਿਸ ਤਰ੍ਹਾਂ ਇਹ?
ਛਿੱਗੀ।
ਦੰਦੋਂ ਛਿੱਗੀ। ਲੈ ਚੱਲ ਬਈ ਇਧਰਲੇ ਬੰਨੇ।
ਹਾਂਜੀ
ਵੱਡੀ ਰਹੂਗੀ ਪੂਰੀ ਫੁੱਲ, ਨਸਲ ਚ ਫੁੱਲ ਆ ਗਈ, ਨਾਲ ਆ ਗਿਆ ਮੇਲ ਕਾਫ। ਨੰਬਰ ਇਹਦਾ ਮਣੀ ਸੱਤਵਾਂ ਰਹੂਗਾ।
ਹਾਂਜੀ,
ਆ ਨੰਬਰ ਆ ਗਿਆ ਸੱਤਵਾਂ। ਕਿੰਨੇ ਦਿਨ ਦੀ ਸੂਈ ਇਹ?
ਸੂਈ ਨੂੰ ਹੈਗਾ ਭਾਈ ਦਸ ਦਿਨ ਸੂਈ ਨੂੰ, ਸਤਾਰਾਂ ਸਤਾਰਾਂ ਅਠਾਰਾਂ ਕਿਲੋ ਹੈਗਾ, ਵੀਹ ਕਿਲੋ ਝੋਟੀ ਦੇ ਚੋਂ ਆਊਗੀ ਪੀਕ ਲੈਵਲ ਤੇ ਜਾ ਕੇ।
ਦਸਾਂ ਦਿਨਾਂ ਦੀ ਸੂਈ। ਦੁੱਧ ਹਾਜ਼ਰ ਕਿੰਨਾ ਅੱਜ? ਇਹ ਇੱਥੋਂ ਇੱਥੋਂ ਘੁਮਾ ਲਈ।
ਸਤਾਰਾਂ ਕਿਲੋ ਆਪਾਂ ਹੁਣ ਵੀ ਓੜ ਤੇ ਦੇ ਦਾਂਗੇ, ਤੇ
ਓਕੇ, ਸਤਾਰਾਂ ਦੀ ਅੱਜ ਵੀ ਗਾਰੰਟੀ ਤੇ ਦੇ ਦਿਆਂਗੇ ਤੇ ਚਵਾ ਦੂਗੀ ਜਾ ਕੇ ਵੀਹ ਕਿਲੋ ਦੇ ਲਗਭਗ।
ਵੀਹ ਕਿਲੋ ਝੋਟੀ ਚਵਾਉਣ ਦੀ
ਤੇ ਬਾਕੀ ਨਾ ਇੱਥੇ ਤੇ ਇਹਦੇ ਕੱਦ ਦਾ ਆਈਡੀਆ ਲਾ ਲਿਓ। ਦੰਦੋ ਬਾਈ ਕਹਿੰਦਾ ਰਹੂਗੀ ਛਿੱਗੀ ਤੇ ਸਤਾਰਾਂ ਦੇ ਲਗਭਗ ਅੱਜ ਇਹਦੇ ਕੋਲ ਹਾਜ਼ਰ ਦੁੱਧ ਆ ਗਿਆ।
ਤਿਆਰ ਹੈ ਹਾਜ਼ਰ।
ਨੰਬਰ ਇਹਦਾ ਰਹੂਗਾ ਸੱਤਵਾਂ, ਨਾਲ ਇਹਦੇ ਆ ਗਿਆ ਮੇਲ ਕਾਫ। ਤੇ ਲੱਭੀ ਇੱਕ ਵਾਰੀ ਝੋਟੀ ਕਰਾ ਕੇ ਨਾ ਚੈੱਕ, ਕੱਦ ਕਾਠ ਤੋਂ ਆਈਡੀਆ ਕਰਾ ਕੇ, ਤੇ ਫਿਰ ਇਹਦੇ ਬੱਚੇ ਤੇ ਜ਼ਰੂਰ ਮਾਰਦੀ ਕੈਮਰਾ।
ਇੱਕ ਆਪਣੀ ਪਿਛਲੀ ਵੀਡੀਓ ਪਲੂਣ ਕੱਟੀ ਸੀ ਵੱਡੀ, ਬਹੁਤ ਫੋਨ ਆ, ਉਹ ਪਹਿਲੋਂ ਹੀ ਬੈਗੀ ਤੇ ਫੋਨ ਆਪਣੀ ਵੀਡੀਓ ਪੈਣ ਤੋਂ ਪਹਿਲਾਂ ਬੈਗੀ, ਤੇ ਉਹ ਫੋਨ ਬਹੁਤ ਆਏ ਬਾ ਬਾਈ ਇਦਾਂ ਨਹੀਂ ਕੱਟੀ, ਉਹਦੇ ਨਾਲ ਦੀ ਹੋਰ ਆਈ ਹੈ ਇੱਕ।
ਇੱਥੇ ਜੀ ਖੜੀ ਸੀ ਹਨਾ। ਠੀਕ ਆ, ਓਕੇ, ਠੀਕ ਆ, ਠੀਕ ਆ ਗੱਲ।
ਹਾਂਜੀ
ਇੱਥੋਂ ਮਾਰਦੀ ਬੱਚੇ ਤੇ ਕੈਮਰਾ। ਤੇ ਬਾਈ ਕਹਿੰਦਾ ਉਹਦੇ ਨਾਲ ਦੀ ਇਹ ਲਿਆਂਦੀ ਆ, ਤੇ ਕੁਆਲਿਟੀ ਰਹੂਗੀ ਪੂਰੀ ਫੁੱਲ ਟੌਪ ਦੀ। ਤੇ ਇੱਥੇ ਤੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ, ਇੱਥੇ ਤੋਂ ਇੱਥੋਂ ਚੜਾਈ ਚੜੂਈ ਚੈੱਕ ਕਰਾ ਦੀ ਉੱਤੇ। ਸੁਭਾਅ ਦੀ ਬਿਲਕੁਲ ਠੰਡੀ ਰਹੂਗੀ, ਲੇਵਾ ਇਹ ਮੰਨ ਲਓ ਅੱਗੇ ਪਿੱਛੇ ਵਾਲਾ ਰੱਖੂਗੀ। ਇੱਥੋਂ ਕਰਾ ਦੀ ਚੈੱਕ। ਤੇ ਹੁਣ ਮਾਰਦੇ ਅੱਠਵੇਂ ਨੰਬਰ ਵਾਲੀ ਤੇ ਕੈਮਰਾ। ਇਹ ਤਾਂ ਮਸਤੀ ਆਪਦੇ ਉਹ ਚ ਕਹੂੰਗਾ ਮੈਂ ਨਾ, ਰੰਗ 'ਚ ਚਕਾਲਾ ਕਰੀ ਜਾਂਦੇ।
ਬਈ, ਐ ਰੀਜਨਲ ਸਿੰਘ ਪਿਆ, ਕੋਈ ਹੱਥ ਨਹੀਂ ਲੱਗਾ, ਤੇ ਚਾਰ ਦੰਦ ਆ, ਤੇ ਉਨੀ ਚੜਾਈ ਉੱਪਰੋਂ ਆ ਲੇਵੇ ਦੀ ਤੇ ਉਨੀ ਥੱਲੇ ਤੱਕ ਆ।
ਠੀਕ ਹੈ ਜੀ, ਇੱਥੋਂ ਦੀ ਕੱਢ ਲਈ ਅੰਦਰ ਅੰਦਰ ਦੀ। ਚੌਗੀ, ਠੀਕ ਆ ਗੱਲ, ਚੌਗੀ ਆ।
ਹਾਂਜੀ, ਤੇ ਮਗਰ ਬੱਚਾ ਵੀ ਨਾੜੂ ਨਾਲ ਆ, ਕੱਟੀ।
ਬੱਚਾ ਕੀ ਆ ਨਾਲ ਇਹਦੇ? ਨਾਲ ਕੱਟੀ, ਫੀਮੇਲ ਕਾਫ।
ਹਾਂਜੀ, ਪਹਿਲਾ
ਸੂਆ ਕਿਹੜਾ ਦੱਸਿਆ ਮਣੀ ਦਾ? ਘੁਮਾ ਲਾ ਇੱਥੋਂ, ਕੱਢ ਲੈ ਕੱਢ ਲੈ, ਬਾਹਰਲੇ ਬੰਨੇ ਕੱਢ ਲੈ, ਇੱਥੋਂ ਘੁਮਾ ਲਾ। ਕਿੰਨੇ ਦਿਨ ਦੀ ਸੂਈ ਆ ਇਹ?
ਸੂਈ ਨੂੰ ਅੱਜ ਪੰਜਵਾਂ ਦਿਨ ਆ, ਪੰਜਵਾਂ ਛੇਵਾਂ, ਨਾੜੂ ਨਾਲ ਆ।
ਕਿੰਨੀ ਕੁ ਬੌਲੀ ਹੋਊਗੀ ਹੁਣ?
ਪੰਦਰਾਂ ਕਿਲੋ ਸਟਾਰਟ ਹੋਏ, ਵੀਹ ਕਿਲੋ ਦੀ ਥਾਪ ਤੇ ਦੇ ਦੇਵਾਂਗੇ।
ਪੰਦਰਾਂ ਅੱਜ ਹੈਗਾ ਟਾਈਮੋ ਟਾਈਮ, ਤਸੱਲੀ ਕਰਾਉਣ ਵਾਲਾ।
ਹਾਂਜੀ ਹਾਂਜੀ, ਪੂਰਾ ਜੀ।
ਚਵਾਈ ਦੀ ਕਿੱਦਾਂ ਰਹੂਗੀ?
ਐਨ ਭਾਈ ਬੰਬ ਪਈ ਆ।
ਠੀਕ ਹੈ ਗੱਲ, ਘੁਮਾ ਲਾ ਬਾਈ, ਹੱਥੋਂ ਘੁਮਾ ਲਾ।
ਉਹ ਕਹਿੰਦਾ ਨੇ ਉਹਨਾਂ ਤੋਂ ਆੜ੍ਹਤੀਆਂ ਦੇ ਸਰ੍ਹਾਣੇ ਵਰਗੀ ਆ, ਉਹ ਵਰਗੀ ਸੇਠਾਂ ਦੇ ਸਰ੍ਹਾਣੇ।
ਠੀਕ ਹੈ ਗੱਲ, ਸੇਠਾਂ ਦੇ ਸਰਾਣੇ ਵਰਗੀ। ਠੀਕ ਹੈ ਗੱਲ। ਆ ਸਰੀਰ ਸੋਹਣਾ ਪਿਆ ਹਨਾ, ਜਿਵੇਂ ਆਪਾਂ ਕਹ ਲਈਏ ਸੰਭਾਲ ਕਿਸੇ ਸੱਜਣ ਨੇ ਚੰਗੀ ਕੀਤੀ ਵੀ ਆ।
ਹਾਂ, ਜੇ ਕਿਤੇ ਕੌਮ ਬਰੀਡ 'ਚ ਵੀ ਲਾਉਣੀ ਆ ਜਾਂ ਮਤਲਬ ਕਿਤੇ ਵੀ ਲਾਉਣੀ ਆ,
ਆ ਪਸ਼ੂ ਸਾਰੀ ਮੈਂ ਕਹੂੰਗਾ ਜਿੰਨੇ ਦਿਖਾਏ ਨੇ ਫੁੱਲ ਬਰੀਡ ਚ ਹੀ ਦਿਖਾਏ ਆ ਜਿੰਨੇ ਵੀ।
ਇੱਕ ਬੱਚੇ ਤੇ ਮਾਰਦੀ ਬਾਈ।
ਇਹ ਇੱਥੇ ਇੱਥੇ ਹੀ ਛੱਡ ਦੇ ਯਾਰ, ਇਹਨੇ ਕਿੱਧਰ ਜਾਣਾ।
ਬਾਅਦ ਚੋਪਰਾ ਬੱਚਾ ਦਿਖਾਈ ਪਹਿਲਾਂ ਜਮਾ ਨਾੜੂ ਨਾਲ।
ਇਹ ਇੱਥੇ ਇੱਥੇ ਧਰ ਦੇ ਰੱਸਾ, ਉੱਤੀ ਧਰ ਦੇ।
ਇਹ ਸਵੇਰ ਤੱਕ ਆਪਣੇ ਨਾੜੂ ਨਹੀਂ ਲੱਭਣਾ ਤੇ ਆਪਣਾ ਅੱਜ ਦਿਖਾ ਦੇ।
ਠੀਕ ਹੈ, ਅੱਜ ਅੱਜ ਦਿਖਾ ਲੱਭੀ, ਹੁਣ ਦਿਖਾ ਦੇ। ਸਵੇਰ ਨੂੰ ਬਾਈ ਕਹਿੰਦਾ ਨਾੜੂਆ ਤੋੜ ਹੀ ਦੇਣਾ ਮੱਝ ਨੇ, ਨੇੜ ਖੜਾ ਤੇ ਅੱਜ ਤਸੱਲੀ ਕਰਾ ਦੇ। ਇੱਥੋਂ ਇਹਦੇ ਆਰਡਰ ਤੇ ਮਾਰਦੀ ਕੈਮਰਾ। ਇਹ ਦੰਦੋ ਬਾਈ ਕਹਿੰਦਾ ਚੌਗੀ ਰਹੂਗੀ। ਕਿੰਨਾ ਦੱਸਿਆ ਹਾਜ਼ਰ ਮਨੀ?
ਪੰਦਰਾਂ ਕਿਲੋ ਸਟਾਰਟਿੰਗ ਹੋ ਗਈ ਆ, ਵੀਹ ਕਿਲੋ ਕੱਟੀ ਦੁੱਧ ਚਵਾਊ ਜਿੰਨੇ ਆ ਦੇ ਲੇਵੇ ਦੀ ਚੜਾਈ
ਠੀਕ ਹੈ ਗੱਲ, ਅਸਲੀ ਆ ਜਿੰਨੀ ਕਹੇਗੀ ਆ, ਅਸਲੀ ਗਲੀ ਏ।
ਪੂਰੀ ਅਸਲ ਅਸਲ ਆ, ਅਸਲੀ ਨਹੀਂ ਅਸਲ ਆ।
ਠੀਕ ਹੈ ਗੱਲ, ਇਹ
ਤੇ ਲੇਵਾ ਅੱਗੇ ਵੀ ਉਹਨਾਂ, ਇਹਦੇ ਪਿੱਛੇ ਨੂੰ ਵੀ ਉਹਨਾਂ, ਕਿਤੇ ਉਹ ਨਹੀਂ ਕੱਟੀ ਉਹ ਕਦੀ ਕੱਟੀ।
ਠੀਕ ਹੈ ਗੱਲ। ਤੇ ਨਾਲ ਕੀ ਸੀ ਬੱਚਾ ਇਹਦੇ? ਨਾਲ ਕੱਟੀ ਆ ਬੱਚਾ। ਇੱਕ ਵਾਰੀ ਹੋਰ ਕਰਾ ਦੇ ਚੈੱਕ। ਟੋਟਲ ਆਪਾਂ ਮੇਰਾ ਖਿਆਲ ਅੱਠ ਦਿਖਾਈਆਂ, ਦਿਖਾਤੀਆਂ ਟੌਪ ਤੋਂ ਟੌਪ ਹੀ।
ਹਾਂਜੀ, ਟੌਪ।
ਜਿਵੇਂ ਤੁਹਾਨੂੰ ਸਟਾਰਟਿੰਗ 'ਚ ਹੀ ਮੈਂ ਦੱਸਿਆ ਸੀ ਨਾ ਵੀ ਦਿਲ ਥਾਮ ਕੇ ਦੇਖਣ ਵਾਲੀ ਆ ਵੀਡੀਓ ਅੱਜ, ਵੀ ਜਿਹੜੇ ਸੱਜਣ ਨੇ ਨਹੀਂ ਵੀ ਰੱਖਣੀ ਉਹਦਾ ਵੀ ਸ਼ੌਂਕ ਪੈਦਾ ਕਰ ਦੇਣਗੇ।
ਹਾਂਜੀ, ਪਰ
ਇਦਾਂ ਦੀਆਂ ਝੋਟੀਆਂ ਬਾਈ ਲੈ ਕੇ ਆਇਆ। ਉਹੀ ਗੱਲ ਆ, ਜਿਵੇਂ ਕਈ ਭਰਾ, ਜਿਵੇਂ ਬਾਈ ਨੇ ਦੱਸਿਆ ਮੰਦੇ ਵਾਲਾ ਕੰਮ, ਉਹ ਔਖਾ ਹੋ ਜਾਂਦਾ ਵੀ ਇਦਾਂ ਦੀਆਂ ਚੀਜ਼ਾਂ ਲੱਭਣੀਆਂ, ਇੱਕੋ ਛੱਤ ਥੱਲੇ ਇਕੱਠੀਆਂ ਕਰਨੀਆਂ ਹਨਾ,
ਜੀ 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 ਹੁਣ ਤਾਂ ਬਈ ਜਦੋਂ ਇੰਨਾ ਮਾਲ ਖੜਾ, ਅਗਲਾ ਇੱਕ ਲੈਣ ਆਇਆ ਐ ਹੋ ਜਾਂਦਾ ਵੀ ਆਹ ਲਵਾਂ ਉਹ ਲਵਾਂ, ਬਸ ਜਦੋਂ ਦੋ ਤਿੰਨ ਪੂਰਾ ਜੀ ਦੋ ਤਿੰਨ ਦਿਨ ਤਾਂ ਸਾਨੂੰ ਐ ਗਾਹਕ ਨੂੰ ਲੱਗ ਪੈਂਦਾ ਵੀ ਕਿਹੜੀ ਲਵਾਂ।
ਕਨਫਿਊਜ਼ ਹੋ ਜਾਂਦਾ ਕੰਮ। ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ,
ਜਦੋਂ ਹਿੱਲ ਜੁੱਲ ਹੁੰਦੀ ਆ ਫਿਰ ਲੈਂਦੇ ਆ।
ਫੇਰ ਲੈਂਦੇ ਆ
ਹਾਂ, ਫਿਰ ਜਦੋਂ ਹਿੱਲ ਜੁੱਲ ਫਿਰ ਐ ਨਹੀਂ ਪਤਾ ਇੱਕ ਤੇ ਦੋ ਗਾਹਕ ਆ ਜਾਂਦਾ।
ਇੱਕ ਦੇ ਦੋ। ਹਾਂ, ਆਪਣੀ ਇੱਕ ਪਿਛਲੀ ਝੋਟੀ ਇੱਥੇ ਆਪਾਂ ਆਪਣਾ ਭਾਅ ਵੀ ਜਾਇਜ਼ ਵੀ ਸੀ, ਝੋਟੀ ਨਫਾ ਆਪਣੇ ਗਾਹਕ ਨੂੰ ਭਰਿਆ ਜਿੱਦਾਂ।
ਆ ਨੰਬਰ ਬੋਲ ਦਿਓ ਜੀ। ਹਾਂਜੀ, ਓਕੇ, ਠੀਕ ਆ ਗੱਲ,
ਹਾਂਜੀ, ਇੱਥੇ ਗਾਹਕ ਨੂੰ ਨਫਾ ਭਰ ਕੇ ਝੋਟੀ ਲੈ ਗਏ।
ਠੀਕ ਆ ਜੀ।
ਹਾਂਜੀ, ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ
ਆ ਨੰਬਰ ਬੋਲ ਦਿਓ ਜੀ। ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਰਹੂਗਾ ਜਲੰਧਰ।
ਜੀ, ਤੇ ਜ਼ਿਲ੍ਹਾ।
ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।